ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਬਾਅਦ 'ਚ ਕਿਸੇ ਨੂੰ ਕੋਈ ਵੀ ਉਲਾਂਭਾ ਨਾ ਦਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕਰ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਹੋ ਜੇ, ਭਲਾ ਹੋ ਜੇ, ਕੋਈ ਆਪਦੀ ਖਰੀਦਦਾਰੀ ਮਾਤੜ ਕਰ ਸਕੇ। ਪਹੁੰਚ ਗਿਆ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਪ੍ਰਤਾਪ ਸ਼ਾਹ ਕੋਲ ਆਏ ਆ, ਪੰਜ ਨਗ ਵਿਖਾਉਣ ਲੱਗੇ ਆ ਮੱਝਾਂ ਝੋਟੀਆਂ। ਜੁੜੇ ਰਹੋ ਸੱਜਣੋ, ਉੜਦੀਆਂ ਵਾਲੇ ਕੰਮ ਹੋਣਗੇ। ਆਫਰਾਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਪਹੁੰਚਾਂ ਜਿਹੜੀਆਂ ਵਿੱਚ ਫ੍ਰੀ ਹੋਣਗੀਆਂ। ਜਿਹੜਾ ਵੀ ਰੇਟ ਕੀਤਾ ਗਿਆ ਉਹਦੇ ਵਿੱਚ ਸੌ ਕਿਲੋਮੀਟਰ ਜਿਹੜੀ ਪਹੁੰਚ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਊਗੀ। ਇਸ ਫਾਰਮ ਤੋਂ, ਇਸ ਤੋਂ ਬਾਈ ਪ੍ਰਤਾਪ ਸ਼ਾਹ ਕੋਲੋਂ ਆਫਰ ਹੀ ਹੁੰਦੀ ਹਰ ਵਾਰੀ ਕਿ ਮੈਂ ਸੌ ਕਿਲੋਮੀਟਰ ਜਿਹੜੀ ਪਹੁੰਚ ਫ੍ਰੀ ਕਰਾਂ, ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਕਰਦੇ ਹਾਂ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਚੜ੍ਹਦੀ ਕਲਾ, ਸਭ ਆਨੰਦ ਹੈ ਜੀ, ਦਇਆ ਰੱਬ ਦੀ।
ਵਧੀਆ ਜੀ, ਹੋਰ ਸੁਣਾਓ ਜੀ, ਠੀਕ ਠਾਕ? ਹੋਰ sandhu badarpuria channel ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਾਇਮ ਸਦਾ?
ਤੇ ਰਿਕੁਐਸਟ ਬੇਨਤੀ ਇਹੋ ਹੀ ਹੁੰਦੀ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂ
ਤੇ ਦੂਜੀ ਬੇਨਤੀ ਇਹ ਜੇ ਕਿ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਐ ਰੀਝ ਨਾਲ ਸਾਰੀ ਵੇਖੋ।
ਹਾਂ, ਧੰਨ ਆ ਦੋ ਚਾਰ ਮਿੰਟ ਲਾ ਕੇ, ਕਾਹਲੀ ਨਾ ਕਰੋ।
ਹਾਂਜੀ ਹਾਂਜੀ ਹਾਂ, ਕਾਹਲੀ ਨਾ ਕਰੋ। ਕਈ ਵਾਰੀ ਕਈ ਭੈਣ ਭਰਾ ਸ਼ਾਰਟ ਵੇਖ ਲੈਂਦੇ ਆ ਤੇ ਮੁੜ ਕੇ ਮੰਨ ਲਓ ਕਈ ਵਾਰੀ ਡੰਗਰ ਦਾ ਮੂੰਹ ਮੱਥਾ ਨਹੀਂ ਵੇਖਿਆ ਹੁੰਦਾ।
ਹੂੰ ਹਾਂ ਹਾਂ ਬਿਲਕੁਲ ਜੀ।
ਤੇ ਦੂਜੀ ਗੱਲ ਇਹ, ਪਹਿਲੀ ਗੱਲ ਤਾਂ ਇਹ ਆਨੇ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਕਰੋ।
ਹਾਂ ਹਾਂ, ਜਿੱਥੋਂ ਦਾ ਐਡਰੈਸ ਨੋਟ ਕਰਵਾਇਆ ਜਾਂਦਾ ਹੈ ਕਿਸੇ ਵੀ ਫਾਰਮ ਦਾ, ਹਰ ਰੋਜ਼ ਹਰ ਟਾਈਮ ਵੀਡੀਓ ਪੈਂਦੀਆਂ ਚੈਨਲ ਤੇ, ਉੱਥੇ ਪਹੁੰਚ ਕੇ ਆਪਣੀ ਤਸੱਲੀ ਕਰੋ, ਪੈਸੇ ਦੇਣੇ ਆ।
ਹਾਂਜੀ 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 ਹਾਂ ਹਾਂਜੀ ਹਾਂਜੀ। ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ
ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਆ,
ਤੇ ਨੰਬਰ ਆਪਾਂ ਦੋਵੇਂ ਚਲਾ ਦੇਣੇ ਅੱਜ। ਕਈ ਨਾ ਇੱਕ ਫੋਨ ਲੱਗਦਾ ਨਹੀਂ ਕਿਸੇ ਵੇਲੇ।
ਕੋਈ ਗੱਲ ਨਹੀਂ।
ਦੂਜਾ ਨੰਬਰ ਤੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਆ, ਤੇ ਸ਼ੁਰੂਆਤ ਕਰੀਏ ਝੋਟੀ ਤੋਂ, ਹਨਾ?
ਹਾਂਜੀ, ਇਹ ਭਾਈ ਝੋਟੀ ਸੂਆ ਪਹਿਲਾ ਜੀ।
ਠੀਕ ਹੈ ਜੀ। ਪਹਿਲਾ ਸੂਆ।
ਬਾਕੀ ਭੈਣ ਭਰਾਵਾਂ ਨੇ ਗਾੜੀ ਮੁੜ ਕੇ ਆਖ ਦਿੰਦੇ ਵਪਾਰੀ ਤੇਜੇ ਤੋਂ ਨਹੀਂ ਟੱਪਣ ਦਿੰਦਾ, ਆਪਣੀਆਂ ਕੋਈ ਦਸ ਨਹੀਂ ਲਾਵੇ, ਆਪਣੀਆਂ ਗੱਲਾਂ ਸਿੱਧੀਆਂ।
ਹਾਂ ਬਿਲਕੁਲ ਜੀ। ਹਾਂ, ਸੂਆ ਪਹਿਲਾ ਸਹੀ ਆ, ਭਾਵੇਂ ਜਿਵੇਂ ਮਰਜ਼ੀ ਗਿਣ ਲੈ।
ਤੇ ਹਾਂ, ਸੂਆ ਪਹਿਲਾ ਘਰ ਵਾਲਿਆਂ ਦੇ ਕਹਿਣ ਤਾਂ ਬਾਕੀ ਆਪਦੀ ਸਮਝ ਵੇਖੇ ਅਗਲਾ, ਜਿੱਦਾਂ ਦੀ ਅਗਲੇ ਸਾਂਭੀ ਆਪਾਂ ਦੇ ਤੇ ਆ ਉਦਾਂ ਦੇ ਆਪਾਂ ਨੂੰ ਮਿਲ ਜਾਣੇ।
ਠੀਕ ਆ, ਓਕੇ ਜੀ। ਤੇ ਬੱਚਾ ਮਗਰ?
ਬੱਚਾ ਨਹੀਂ ਜੀ ਹੈਗਾ, ਬੱਚੇ ਤੋਂ ਬਿਨਾਂ ਸੂਈ ਨੂੰ ਢਾਈ ਤਿੰਨ ਮਹੀਨੇ ਜੇ ਬਣੀ, ਉਹਨਾਂ ਦੱਸੀ ਕੋਈ ਥੋੜੇ ਚਿਰ ਦੀ ਮਹੀਨੇ ਖੰਡ ਦੀ, ਆਪਾਂ ਨਹੀਂ ਕੋਈ ਗਰੰਟੀ ਦਿੰਦੇ।
ਬੱਚਾ
ਦੱਸ ਦਿੱਤਾ ਭੈਣ ਭਰਾਵਾਂ ਨੂੰ ਦੁੱਧ ਦੇ ਹਿਸਾਬ ਨਾਲ ਦੇਣੀ।
ਉਹ ਅਗਲੇ ਦੀ ਕਿਸਮਤ ਹੈ ਜੀ, ਹਨਾ?
ਦੁੱਧ ਅੱਠ ਆ ਕੋ ਸੱਤ ਲਾ।
ਹਾਂ, ਸੱਤ ਮੰਨ ਗਏ। ਤੇ ਮਿਲਦੀ ਕਿੱਦਾਂ?
ਹਾਂਜੀ ਹਾਂਜੀ, ਮਿਲਦੀ ਇਦਾਂ ਚਾਰ ਤੇ ਜੀ, ਭੜੇ ਤੇ।
ਚਾ ਚਾਰ ਤੇ। ਲੋ ਤੋਰੋ ਹੀ ਕਰਮ ਵਾਲੀ ਨੂੰ।
ਹਾਂਜੀ ਹਾਂਜੀ,
ਪਹਿਲਾ ਸੂਆ ਇਹ ਕੱਦ ਕਾਠ ਚੰਗਾ ਵੱਡਾ ਏ, ਛੋਟੀ ਨਹੀਂ, ਬੜੇ ਵੱਡੇ ਢਾਂਚੇ ਚ ਆਉਂਦੀ ਹੈ।
ਸਿਰ ਮੂੰਹ ਦੀ ਸੋਹਣੀ ਆ ਜੀ। ਇੱਕ ਨਾ ਥੋੜੇ ਡੰਗਰ ਹੇਰ ਕਰਦੇ ਆ ਗਏ ਦੂਜੇ ਥਾਂ ਨਾਲ ਤੇ।
ਹੂੰ ਬਿਲਕੁਲ ਜੀ। ਲੋ ਜੀ,
ਇਹ ਤੇ ਇਦਾਂ ਜੀ ਹੁਣ ਜਿਹੜੀ ਸਟੇਜ ਤੇ ਹੈਗੀ ਉਹੋ ਜਿਹਾ ਆਪਾਂ ਮੁੱਲ ਕਰਨਾ ਇਹਦਾ।
ਹਾਂ ਬਿਲਕੁਲ ਜੀ ਬਿਲਕੁਲ। ਝਾੜ ਤੇ ਸੱਜਣੋਂ ਪਹਾੜੇ ਤੇ ਮਿਲੂਗੀ, ਮੈਂ ਚੰਗੀ ਝੋਟੀ ਆ। ਬਾਕੀ ਦੁੱਧ ਸੱਤ ਕੁ ਕਿਲੋ ਆ, ਕੋਈ ਵੀ ਖਰੀਦਦਾ ਆਪਣੀ ਤਸੱਲੀ ਨਾਲ।
ਹਾਂਜੀ, ਦੁੱਧ ਅੱਠ ਆ ਜੀ, ਸੱਤ ਲਾ ਲੇ।
ਹੂੰ ਤੇ ਸ਼ਾਹ ਜੀ ਰੇਟ ਇਹਦਾ?
ਰੇਟ ਭਾਜੀ ਬਿਲਕੁਲ ਛੋਟਾ ਜਿਹਾ ਹੋਣਾ, ਅੰਸਰ ਕੱਟੀ ਵਾਲਾ ਜੀ।
ਠੀਕ ਆ। ਅੱਛਾ, ਇਹਨਾਂ ਭਾ ਜਾਇਜ਼।
ਪਚਵੰ ਹਾਂ ਪਚਵੰਜਾ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੇ, ਬਵੰਜਾ ਹਜ਼ਾਰ ਦੀ ਦੇਣੀ ਆ ਤਾਂ।
ਠੀਕ ਆ, ਪਚਵੰਜਾ ਹਜ਼ਾਰ ਚ ਸੌ ਕਿਲੋਮੀਟਰ।
ਹਾਂਜੀ ਹਾਂ।
ਤੇ ਇੱਕ ਅੱਗੇ ਆ ਆ ਗਈ ਹੈ, ਇਹ ਲੋਹੀ ਦੇ ਪੰਨ ਦੇ ਵਿੱਚ ਪੈ ਗਈ।
ਇਹ ਭਾਜੀ ਗਾੜੀ ਨਾ, ਹਾਂਜੀ, ਲੋਹੀ ਚ ਆਉਂਦੀ ਆ।
ਹੂੰ ਤੇ
ਸੂਆ ਮੈਂ ਨਾ ਜੇ ਸਰੀਰ ਪੱਖੋਂ ਲਾਈਏ ਫਿਰ ਤੇ ਦੂਜਾ ਜੇ, ਤੇ ਸਿੰਗਾਂ ਤੋਂ ਭਾਵੇਂ ਆਪਦੀ ਸਮਝ ਵੇਖੇ ਕੋਈ, ਕਿਉਂਕਿ ਇਹ ਕੁਦਰਤ ਦੇ ਵਾਸੇ ਆ।
ਹਾਂ ਹਾਂ, ਸਿੰਘਾਂ ਤੋਂ ਭਾਵੇਂ ਤੀਜੇ ਲਾ ਲੇ ਚੌਥੇ ਲਾ ਲੇ, ਖੁਸ਼ੀ ਤੁਹਾਡੀ।
ਚੌਥੇ ਲਾ ਲਏ ਜੀ, ਆਪਦੀ ਸਮਝ ਵੇਖੇ ਜੀ ਕੋਈ।
ਸਮਝ ਵੇਖੇ ਹੈਗੀ ਲੋਹੀ ਆ,
ਦੁੱਧ ਹੈਗਾ ਜੀ ਅੱਠ ਕਿਲੋ ਦੇ ਥੱਲੇ, ਸੂਈ ਮਹੀਨੇ ਦੀ ਜੇ, ਤੇ ਇਹਦੀ ਗਰੰਟੀ ਆਪਣੇ ਤੋਂ, ਵੀਡੀਓ ਬਣੀ ਹੈਗੀ ਆਪਣੇ ਤੋਂ।
ਬੱਚਾ ਨਹੀਂ ਹੈਗਾ। ਠੀਕ ਆ।
ਬੱਚਾ ਮਰ ਗਿਆ ਇਹਦਾ ਤੇ ਪਹਾੜੇ ਤੇ ਮਿਲਦੀ ਜੇ ਚਾਰ ਥਿਆ।
ਹੂੰ ਬਿਲਕੁਲ ਪਹਾੜੇ ਦੇ।
ਸੂਈ ਮਹੀਨੇ ਦੀ ਜੇ, ਮੈਲਾ ਮਾਰਨ ਦੀ ਮੈਂ।
ਅੱਛਾ ਚਲੋ ਤੋਰੋ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਲਓ ਜੀ, ਥਣ ਥੁਣ ਓਕੇ ਆ।
ਸਿੰਘ ਸਿੱਧੇ ਵਾਧੇ ਵੇ ਗਏ।
ਹਾਂ
ਸਿੰਘਾਂ ਦੀ ਆ, ਬਾਕੀ ਤਾਂ ਮੈਂ ਸਰੀਰ 'ਚ ਪੱਥਰ ਰਗੀ ਆ ਸਾਰੀ ਤੇ।
ਬਿਲਕੁਲ ਜੀ, ਚਵਾਈ ਓਕੇ ਹੋਣਗੀ,
ਮੈਂ ਨਾ ਜੀ ਚਵਾਈ ਇੱਕ ਨੰਬਰ, ਥਣ ਚੱਡਾ ਤੇ ਬਹੁਤ ਵਧੀਆ ਇਹਦਾ।
ਬਿਲਕੁਲ ਓਕੇ ਹੈ।
ਲੋਹੀ ਜੇ ਲੋਹੀ ਚੌਂਦੀ
ਲੋਹੀ ਜਾ ਗਈ। ਲਓ ਲਓ ਜੀ ਸੱਜਣੋ। ਤੇ ਸ਼ਾਹ ਜੀ ਦਾ ਰੇਟ?
ਇਹਦਾ ਵੀ ਜਾਇਜ਼ ਹੀ ਆ ਜੀ।
ਠੀਕ ਆ,
ਬੱਚਾ ਹੁੰਦਾ ਫਿਰ ਤੇ ਤਾਂ ਜਾਣੀ ਅਠਵੰਜਾ ਚ ਪਹੁੰਚ ਸੌ ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਿਆਊ ਪਚਵੰਜਾ ਹਜ਼ਾਰ ਦੀ ਦੇ।
ਅਠਵੰਜਾ ਹਜ਼ਾਰ ਚ ਪਹੁੰਚ ਹੀ ਆ ਸੌ ਕਿਲੋਮੀਟਰ ਦੀ।
ਹਾਂਜੀ, ਗੱਡੀ ਕੋ ਆਪਦੀ ਲਿਆਊ ਤੇ ਪੂਰੇ ਪਚਵੰਜਾ ਦੀ।
ਓਕੇ ਠੀਕ ਆ।
ਹਾਂਜੀ ਹਾਂਜੀ।
ਤੀਜੇ ਨੰਬਰ ਤੇ
ਇਹ ਭਾਜੀ ਮਹੀਂ ਵੱਡੀ ਜੇ, ਤੇ ਇਹਦਾ ਮਗਰਲਾ ਥਣ ਨਾ ਜਿਹੜਾ ਬਹਿਣੀ ਵਾਲਾ, ਧਾਰਾਂ ਆਉਣੀਆਂ ਜ਼ਰੂਰ, ਆਪਾਂ ਤੱਲੜ ਦੇ ਹਿਸਾਬ ਨਾਲ ਦੇਣੀ।
ਹਾਂ ਤੇਲ ਲਈ ਗਏ ਹਨਾ।
ਹਾਂਜੀ ਹਾਂਜੀ। ਬੱਚਾ ਕੱਢ ਦੇ ਬਾਹਰ।
ਠੀਕ, ਇਹਦਾ ਬੱਚਾ
ਸੂਈ ਸੂਈ ਭਾਜੀ ਦਸਾਂ ਪੰਦਰਾਂ ਦਿਨਾਂ ਦੀ, ਮਗਰ ਕੱਟੀ ਇਹਦੇ। ਕੱਟੀ ਹਾਂ, ਤੇ ਇਹਦੇ ਤਿੰਨਾਂ ਥਾਂ 'ਚ ਅੱਠ ਕਿਲੋ ਦੁੱਧ ਜੀ।
ਅੱਛਾ ਮਗਰ ਕੱਟੀ ਆ ਗਈ। ਕੱਟੀ ਜਾਵੇ। ਠੀਕ ਹੈ ਠੀਕ ਆ। ਤਿੰਨਾਂ ਤੋਂ।
ਹਾਂਜੀ ਹਾਂਜੀ।
ਲਓ ਜੀ, ਚਲੋ ਤੋਰੋ ਚੈੱਕ ਕਰਵਾਓ।
ਆਹ ਜਿਹੜਾ ਬਹਿਣੀ ਵਾਲਾ ਥਾਣਾ ਨਾ ਮਗਰਲਾ ਬਹਿਣੀ ਵਾਲਾ, ਹਾਂ, ਧਾਰਾਂ ਨਾਲ ਆਪਾਂ ਤੱਲੜ ਦੇ ਹਿਸਾਬ ਨਾਲ ਦੇਣੀ, ਚੱਲਦਾ ਹੈਗਾ ਸਟੇਟਸ ਹੋਈ ਤੁਹਾਨੂੰ।
ਹੂੰ ਧਾਰਾਂ ਘੱਟ ਆ। ਓਕੇ ਓਕੇ।
ਹਾਂਜੀ ਹਾਂਜੀ।
ਮੈਂ ਵੱਡੀ ਆ, ਸੂਆ ਤੇ ਕੋਈ ਭਾਵੇਂ ਤੀਜਾ ਹੀ ਇਹਦਾ ਗਿਣ ਲੇ।
ਮੈਂ ਨਾ ਜੀ ਆਪਦੀ ਸਮਝ ਵੇਖ,
ਤੇ ਕੱਟੀ ਮਗਰ ਇਹਦੇ ਆਹ ਕੱਟੀ ਜੇ ਕਾਲੀ ਹੈ, ਬਿਲਕੁਲ ਕਾਲੀ ਕੱਟੀ ਜਾ, ਕੋਈ ਮਹੀਨੇ ਦੀ ਲਾ ਲੇ, ਕੋਈ ਵੀਹਾਂ ਦਿਨਾਂ ਦੀ ਲਾ ਲੇ, ਇਹਨੂੰ ਤੁਹਾਡੇ ਤੇ ਡਿਪੈਂਡ ਹੁੰਦੀ ਸੱਜਣੋ।
ਇਹਦੇ ਥੱਲੇ ਥਣ ਜਮੇ ਹੁੰਦੇ ਤੇ ਫਿਰ ਤੁਹਾਨੂੰ ਪਤਾ। ਮੈਂ ਨਾ ਜੀ ਆਪਦੀ ਸਮਝ ਵੇਖੇ ਗਾੜੀ ਸਾਰਾ ਕੁਝ।
ਹੂੰ ਲਓ ਜੀ,
ਥਣ ਦਾ ਵਟਾ ਜੇ ਮੈਂ ਨੂੰ, ਤੇ ਜਿਹੜੇ ਵਟੇ ਨਾਲ ਆਈ ਆ ਉੱਥੇ ਸਾਰਾ ਥਣ ਮੈਂ ਸੱਜ ਰਿਹਾ ਬੱਚੇ ਵਾਲੀ।
ਬਿਲਕੁਲ ਜੀ ਬਿਲਕੁਲ। ਮੈਂ ਸੱਜਰ ਆ। ਹਾਂ ਬੱਚੇ ਵਾਲੀ। ਤੇ ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਵੀ ਛੋਟਾ ਹੀ ਹੈ ਜੀ ਭਾਅ।
ਅੱਛਾ
ਇਹਦੀ ਪੂਰੇ ਛਪੰਜਾ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ,
ਛਪੰਜਾ ਹਜ਼ਾਰ ਚ ਪਾਉਂ ਸੌ ਕਿਲੋਮੀਟਰ।
ਗੱਡੀ ਕੋ ਆਪਦੀ ਲਿਆਉਂਦਾ ਪੂਰੇ ਤਰਵੰਜਾ ਦੀ ਦੇ।
ਠੀਕ ਹੈ ਸ਼ਾਹ ਜੀ।
ਹਾਂਜੀ।
ਆਹ ਆ ਗਈ ਚੌਥੇ ਨੰਬਰ ਤੇ।
ਇਹ ਭਾਜੀ ਮੈਂ ਤਾਂ ਇਹਦਾ ਬੱਚਾ ਮਰਿਆ ਜੇ ਤੇ ਬੂਛੀ ਜੇ, ਬੂਛੀ ਤੇ ਮਿਲਦੀ ਆ, ਪਹਾੜੇ ਝਾੜ ਤੇ ਮਿਲਦੀ ਉਹ ਤਾਂ।
ਇਹ ਬੂਛੀ ਤੇ ਆ ਦੋਵੇਂ ਟਾਈਮ। ਠੀਕ ਹੈ, ਧਾਰ ਤੇ
ਤੇ ਹਾਂਜੀ, ਦੁੱਧ ਚਵਾਵਾਂ ਭਾਵੇਂ ਨੌ ਦਸ ਲੀਟਰ ਹੋਵੇ, ਅੱਠ ਜੇ ਪੂਰਾ ਪੱਕਾ, ਜਿਹੜਾ ਅੱਠ ਲੀਟਰ ਲੋਹੇ ਵਰਗਾ ਲਾਵੇ।
ਅੱਠ ਕਿਲੋ ਪਰ। ਠੀਕ ਹੈ, ਲਓ ਜੀ, ਓਕੇ,
ਹਾਂਜੀ ਹਾਂਜੀ, ਸੂਈ ਨੂੰ ਡੇਢ ਕੁ ਮਹੀਨਾ ਆਇਆ ਜੀ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਆਪਦੀ ਸਮਝ ਦੇ।
ਬਿਲਕੁਲ ਜੀ। ਸੂਆ ਕੋਈ ਦੂਜਾ, ਤੀਜਾ, ਚੌਥਾ ਤੁਹਾਡੇ ਤੇ ਹੁੰਦਾ ਡਿਪੈਂਡ ਸੱਜਣੋ।
ਇਹਦੀ ਆ ਜੀ। ਹਾਂਜੀ ਹਾਂਜੀ, ਇਹਦੀ ਆ ਜੇ ਬੂਛੀ।
ਹੂੰ ਠੀਕ ਆ। ਆਹ ਬੂਛੀ ਸੱਜਣੋ ਬਣੀ ਆ, ਇਸ ਬੂਛੀ ਤੇ ਮਿਲਦੀ ਬਿਲਕੁਲ।
ਹਾਂਜੀ,
ਹੂੰ
ਬੂਛੀ ਨਾਲ ਰੱਖ ਕੇ ਨਾਲ ਪਹਾੜਾ ਪਾ ਦਈਦਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦੀ ਸ਼ਾਹ ਜੀ ਫਿਰ ਕੀਮਤ?
ਇਹਦੀ ਭਾਜੀ ਇੱਕ ਘੱਟ ਸੱਠ ਚ ਪਹੁੰਚ ਉਨਾਹਠ ਹਜ਼ਾਰ ਦੇ,
ਠੀਕ ਆ, ਉਨਾਹਠ ਹਜ਼ਾਰ ਚ ਪਹੁੰਚ ਜਾਂਦੀ।
ਗੱਡੀ ਕੋ ਆਪਦੀ ਲਈ ਛਪੰਜਾ ਹਜ਼ਾਰ ਦੀ ਦੇ।
ਠੀਕ ਆ।
ਹਾਂਜੀ ਹਾਂਜੀ,
ਤੇ ਆਹ ਆ ਗਈ ਪੰਜਵੇਂ ਨੰਬਰ ਤੇ।
ਇਹਦੇ ਥੱਲੇ ਭਾਈ ਦੁੱਧ ਜੇ ਸੱਤ ਕੋਈ ਛੇ ਵਾਲੇ ਹੈਗੀ ਤੇ ਝੋਟੀ ਆ ਨਵੀਂ, ਪਰ ਜਿੱਦਾਂ ਦੀ ਕਿਸੇ ਸਾਂਭੀ ਆ ਉਦਾਂ ਦਾ ਹੀ ਮੁੱਲ ਆ।
ਠੀਕ ਆ। ਅੱਛਾ, ਨਵੀਂ। ਹਾਂ, ਚਲੋ ਚੰਗੀ ਆ।
ਹਾਂਜੀ ਹਾਂਜੀ, ਦੁੱਧ ਸੱਤ ਆ ਜੀ ਕੋਈ ਛੇ ਵਾਲੇ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ।
ਹਾਂ, ਪਹਿਲਾ ਜਾਂ ਦੂਜਾ।
ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਵੀ ਕੋਈ ਤਿੰਨ ਕੁ ਮਹੀਨੇ ਹੋਏ ਜੇ, ਸਾਢੇ ਤਿੰਨ ਬਣੀ ਉਹਨਾਂ ਦੱਸੀ ਆਪਾਂ ਨੂੰ, ਕੋਈ ਮਹੀਨੇ ਦੀ ਆਪਾਂ ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ ਜੇ, ਦੁੱਧ ਵਾਲੇ ਮੁੱਲ ਪੈਣਾ।
ਹਾਂ ਹਾਂ, ਬਿਲਕੁਲ ਜੀ।
ਹਾਂਜੀ ਹਾਂਜੀ,
ਲਓ ਜੀ, ਸੂਆ ਦੇ ਹੋਊਗੀ ਸ਼ਾਇਦ ਦੂਜਾ ਹੀ।
ਆਹੋ ਜੀ, ਚਲੋ ਗਾੜੀ ਭੈਣ ਭਰਾਵਾਂ ਦੇ ਮੁੜ ਕੇ ਆਖ ਦਿੰਦੇ ਫਿਰ।
ਹੂੰ ਉਹ ਜੇ ਲੇਸ ਪਾਣ ਹੈਗਾ।
ਗੱਲ ਇਹ ਆ, ਜਿੱਦਾਂ ਦਾ ਡੰਗਰ ਆ ਜਿਹੜੀ ਕੰਡੀਸ਼ਨ ਦਾ
ਹੂੰ ਹਾਂ,
ਹੈਗੀ ਨਵੀਂ ਤੇ ਰੋਲੀ ਕੱਕਰ ਥੱਲੇ ਬੰਨ ਛੱਡੀ ਹੋਵੇ।
ਕਿੱਕਰ ਵਾਲਾ ਹਿਸਾਬ ਬਣਿਆ ਰਿਹਾ ਉਹਦੇ, ਸਾਂਭੀ ਨਹੀਂ ਕਿਸੇ
ਹਾਂਜੀ ਹਾਂਜੀ, ਤੇ ਚਲੋ ਇਹ ਆ ਵੀ ਆਪਾਂ ਘੱਟ ਵੱਟ ਲੈਣਾ ਪੰਜ ਸੌ, ਆਪਾਂ ਸਾਹ ਵਾਲੇ ਥਾਂ ਘੱਲ।
ਸਾਂਭ ਵਾਲੀ ਗੱਲ, ਸਹੀ ਗੱਲ ਆ।
ਚਲੋ ਇਹ ਆ ਵੀ ਜਿਹੜਾ ਕੋਈ ਵਿਚਾਰਾ ਤੁਹਾਨੂੰ ਪਤਾ ਜਿਹੜਾ ਮਾਤੜ ਬੰਦਾ ਉਹਦੇ ਲਈ ਤੇ ਭਾਜੀ
ਆਹੋ ਜੀ, ਤੇਰੀ
ਉਹਨੇ ਬਣਾ ਲੈਣੀ।
ਹਾਂ ਬਣਾ ਲੈਣੀ ਹੈ।
ਪੰਜਾਹ ਹਜ਼ਾਰ ਲਾਉਣਾ ਬੜੀ ਵੱਡੀ ਗੱਲ ਜੀ।
ਤੇ ਰੇਟ ਇਹਦਾ ਜੀ?
ਰੇਟ ਬਿਲਕੁਲ ਹੀ ਇਹਦਾ ਛੋਟਾ ਜੀ ਸਾਰਿਆਂ ਨੂੰ, ਪੰਜਾਹ ਹਜ਼ਾਰ ਚ ਪਹੁੰਚ ਗੱਡੀ ਕੋ ਆਪਦੀ ਲਿਆਓ, ਸੰਤਾਲੀ ਦੀ ਦੇਣੀ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਅੱਛਾ, ਠੀਕ ਹੈ। ਲਓ ਸੱਜਣੋ, ਆਹ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।